ਕਿ ਜੋ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਜਿਹੜੇ ਗੁਰੂ ਸਾਹਿਬ ਨੇ ਆਪ ਰਿਹਾ ਕਰਵਾਏ ਸੀ, ਉਹਨਾਂ ਦੇ ਵਿੱਚੋਂ ਕਦੀ ਕੋਈ ਗੁਰੂ ਸਾਹਿਬ ਨੂੰ ਮਿਲਣ ਵੀ ਆਇਆ, ਕੋਈ ਸਾਨੂੰ ਇਹੋ ਜਿਹਾ ਕੋਈ ਹਵਾਲਾ ਮਿਲਦਾ?
ਇਹ ਬੜਾ ਜਗਜੀਤ ਸਿੰਘ ਜੀ ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਇਹ ਜਦੋਂ ਗੁਰੂ ਸਾਹਿਬ ਕੀਰਤਪੁਰ ਜਾਂਦੇ ਆ ਨਾ ਜੀ, ਤੇ ਇਹ 52 ਚੋਂ ਬਾਹਲੇ ਰਾਜੇ ਜਿਹੜੇ ਆ ਇਸੇ ਸਾਈਡ ਦੇ ਸੀਗੇ, ਕੁਛ ਹਿੰਦੂ ਰਾਜਪੂਤ ਰਾਜੇ ਸੀ।
ਜੀ। ਹੂੰ ਹੂੰ ਹੂੰ
ਇਹਨਾਂ 'ਚ ਮੇਨ ਸੀਗਾ ਕਹਿਲੂਰ ਦਾ ਰਾਜਾ ਤਾਰਾ ਚੰਦ, ਜਿਹਦੀ ਫਿਰ ਗਾਂਹ ਔਲਾਦ ਨੇ ਦਸਵੇਂ ਪਾਤਸ਼ਾਹ ਨਾਲ ਮਤਲਬ ਵਿਰੋਧ ਕੀਤਾ।
ਹਮਲਾ ਕੀਤਾ ਦਸਵੇਂ ਪਾਤਸ਼ਾਹ ਦਾ ਜੀ।
ਇਹ ਆਪਾਂ ਨੂੰ ਨਾਂ ਮਿਲਦੇ ਆ ਕਿ ਜਦੋਂ ਗੁਰੂ ਸਾਹਿਬ ਕੀਰਤਪੁਰ ਜਾਂਦੇ ਆ ਗੁਰੂ ਹਰਗੋਬਿੰਦ ਪਾਤਸ਼ਾਹ, ਤੇ ਉਹਨਾਂ ਚੋਂ 9 ਉਹ ਰਾਜੇ ਗੁਰੂ ਸਾਹਿਬ ਨੂੰ ਮਿਲਣ ਆਉਂਦੇ ਆ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਕਰਾਇਆ।
ਹੂੰ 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 ਹੂੰ
ਤੇ ਉਹਨਾਂ ਪੰਜਾਂ ਨੌਵਾਂ ਦੇ ਨਾਂ ਜਿਹੜੇ ਆ ਇਹ ਪ੍ਰਿੰਸੀਪਲ ਸਤਬੀਰ ਸਿੰਘ ਨੇ ਦਿੱਤੇ ਆ ਕਿ ਕੀਰਤਪੁਰ ਗੁਰੂ ਜੀ ਦਾ ਆਉਣਾ ਸੁਣ ਕੇ ਕਹਿਲੂਰ ਦਾ ਰਾਜਾ ਤਾਰਾ ਚੰਦ ਆਇਆ, ਜਿਨ੍ਹਾਂ ਨੂੰ ਗੁਰੂ ਜੀ ਨੇ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਕਰਾਇਆ ਸੀ।
ਜੀ। ਹੂੰ ਹੂੰ
ਇਹਨੇ ਘੋੜੇ ਦੇ ਕੀਮਤੀ ਤੋਹਫੇ ਵੀ ਪੇਸ਼ ਕੀਤੇ। ਬਾਕੀ ਰਾਜੇ ਵੀ ਜਿਨ੍ਹਾਂ ਨੂੰ ਬੰਦੀ ਤੋਂ ਛਡਾਇਆ ਗੁਰੂ ਪਾਤਸ਼ਾਹ ਦੇ ਦਰਸ਼ਨਾਂ ਨੂੰ ਆਏ।
ਹੂੰ
ਦਰਸ਼ਨ ਕਰਨ ਵਾਲਿਆਂ ਵਿੱਚ ਜਗਤ ਪ੍ਰਕਾਸ਼ ਸਰਮੋਰੀਆ, ਕਰਮਚੰਦ ਭੰਬੋਰੀਆ, ਨਰਪਤ ਸਿੰਘ ਹਿੰਦੂ ਰਾਜਪੂਤ ਰਾਜਾ, ਜੰਮਵਾਲੀਆ, ਧਰਮਪਾਲ, ਬੂ ਘਟਵਾਲਾ, ਗੱਜ ਸਿੰਘ, ਹੰਡੂਰ, ਭੇਗ ਸੈਨ, ਕੈਂਥਲੀਆ ਤੇ ਭਜੀ ਵਾਲਾ ਪ੍ਰਸਿੱਧ ਹਨ।
ਹੂੰ ਜੀ ਜੀ।
ਇਹ ਕਹਿੰਦੇ ਇਹ ਪ੍ਰਸਿੱਧ ਆ, ਆਏ ਸਾਰੇ ਹੋਣਗੇ, ਕਿਉਂਕਿ ਦੂਜੇ ਇਹ ਇਕੱਲੇ ਬਾਈ ਧਾਰ ਦੇ ਨਹੀਂ ਸੀ ਨਾ ਜੀ, ਇਹ ਪੂਰੇ ਮੁਲਕ ਦੇ ਵਿੱਚੋਂ ਜਿਹੜੇ ਹਿੰਦੂ ਰਾਜੇ ਉਹਨੇ ਕੈਦ ਕੀਤੇ ਸੀ ਉਹ ਸਾਰੇ ਛੁਡਾਏ ਸੀ ਨਾ ਜੀ।
ਜੀ ਜੀ। ਹੂੰ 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 ਜਿਹੜੇ ਬਗਾਵਤ ਕਰਦੇ ਸੀ। ਹੂੰ ਹੂੰ ਜੀ ਜੀ।
ਇਹ ਹੁਣ ਇਤਿਹਾਸਕ ਖੋਜ ਦਾ ਵਿਸ਼ਾ, ਪਰ ਇਹ ਤਾਂ ਸਿੱਧ ਹੋ ਗਿਆ ਨਾ ਵੀ ਜਿਹੜੇ ਗਵਾਲੀਅਰ ਦੇ ਕਿਲ੍ਹੇ ਚੋਂ ਗੁਰੂ ਸਾਹਿਬ ਨੇ ਰਿਹਾ ਕਰਾਏ ਉਹਨਾਂ ਚੋਂ 9 ਦੇ ਸਾਨੂੰ ਨਾਮ ਮਿਲਦੇ ਜਿਹੜੇ ਉਹਨਾਂ ਨੂੰ ਮਿਲਣ ਆਏ, ਸਮਝਦੇ ਆ ਨਾ ਜੀ।
ਹੂੰ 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 ਜੀ। ਉਹ ਦੁਬਾਰਾ ਮਿਲਣ ਵੀ ਆਉਂਦੇ ਰਹੇ। ਹੂੰ ਜੀ।
ਇੱਥੇ ਫਿਰ ਆ ਕੇ ਇਕੱਲੇ ਇਹ ਨਹੀਂ ਕਿ ਗੁਰੂ ਸਾਹਿਬ ਨੇ ਫੇਰ ਵੀ ਆਪਣਾ, ਕਿਉਂਕਿ ਦੇਖੋ ਇੱਕ ਜਗਜੀਤ ਸਿੰਘ ਜੀ ਨੋਟ ਕਰੀਏ, ਆਪਾਂ ਇਹ ਸਾਰੇ ਕਹਿੰਦੇ ਵੀ ਗੁਰੂ ਸਾਹਿਬ ਨੇ ਗੁਰੂ ਹਰਰਾਏ ਪਾਤਸ਼ਾਹ ਨੂੰ ਕਿਹਾ ਸੀਗਾ ਵੀ ਤੁਸੀਂ 2200 ਘੋੜ ਰੱਖਣਾ, ਉਹ ਤਾਂ ਪਹਿਲਾਂ ਹੀ ਸੀਗਾ।
ਹੂੰ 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 ਬਿਲਕੁਲ, ਉਹ ਤਾਂ ਅੱਗੇ ਹੈਂਡਓਵਰ ਹੋ ਹੀ ਗਿਆ ਨਾ ਨਾਲ।
ਹੁਣ ਜਦੋਂ ਗੁਰੂ ਹਰਗੋਬਿੰਦ ਜਦੋਂ ਕੀਰਤਪੁਰ ਗਏ ਤਾਂ ਬਕਾਇਦਾ ਸਾਰਾ ਫੌਜ ਦਾ ਜਿਹੜਾ ਉਹਨਾਂ ਨੇ ਘੋੜਿਆਂ ਦੇ ਅਸਤਬਲ ਸਭ ਕੁਝ ਸੀਗਾ, ਫੌਜ ਤਾਂ ਗੁਰੂ ਕੋਲ ਸੀ।
ਜੀ। ਹੂੰ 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 ਜੀ।
ਇੱਥੇ ਸਗੋਂ ਤਾਰਾ ਚੰਦ ਜਿਹੜਾ ਹੈਗਾ ਇਹਦੀ ਰਿਆਸਤ 'ਤੇ ਪਹਿਲਾਂ ਵੀ ਜਦੋਂ ਹਮਲਾ ਹੋਇਆ ਨਾ ਤੇ ਇਹਦੇ ਕੋਲ ਪਿੰਡ ਉਹਨਾਂ ਨੇ ਖੋਹ ਲਏ, ਤੇ ਇੱਥੇ ਹਰਗੋਬਿੰਦ ਪਾਤਸ਼ਾਹ ਨੇ ਵੀ ਉਸ ਤਾਰਾ ਚੰਦ ਦੇ ਨਾਲ ਆਪਣੇ ਫੌਜੀ ਭੇਜ ਕੇ ਤੇ ਉਹਦੇ ਇਲਾਕੇ ਤਾਰਾ ਚੰਦ ਨੂੰ ਵਾਪਸ ਦਵਾਏ ਸੀ।
ਹੂੰ
ਇਹ ਵੀ ਸਾਡੇ ਕੋਲ ਇਤਿਹਾਸ ਆਉਂਦਾ, ਹਰਗੋਬਿੰਦ ਪਾਤਸ਼ਾਹ ਨੇ ਇਹਨਾਂ ਨੂੰ ਛਡਾਉਣ ਤੋਂ ਬਾਅਦ ਵੀ ਇਹਨਾਂ ਦੀ ਮਦਦ ਕੀਤੀ।
ਜੀ ਜੀ। ਹੂੰ ਹੂੰ ਇਹਨਾਂ ਦੀ ਮਦਦ ਕੀਤੀ। ਹੂੰ ਹੂੰ
ਸੋ ਇਹ ਕੀਰਤਪੁਰ ਫਿਰ ਜਿੰਨਾ ਚਿਰ ਗੁਰੂ ਹਰਗੋਬਿੰਦ ਪਾਤਸ਼ਾਹ ਰਹੇ ਆ, ਇਹ ਆਪਾਂ ਕਲੀਅਰ ਕਰ ਲਿਆ ਕਿ ਧਰਮ ਦੇ ਪ੍ਰਚਾਰ ਦਾ ਵੀ ਉਹਨਾਂ ਨੂੰ ਬੰਦੋਬਸਤ ਕਰ ਲਿਆ, ਤੇ ਦੂਏ ਬੰਨੇ ਅਕਾਲ ਤਖਤ ਦਾ ਜਦੋਂ ਆਪਾਂ ਗਾਂਹ ਉਹ ਵੀ ਆ ਗਿਆ, ਉਹ ਆਪਾਂ ਸਾਰਾ ਕਲੀਅਰ ਕਰਿਆ ਆ।
ਹੂੰ ਜੀ। ਪ੍ਰਬੰਧ ਉਹ ਵੀ ਕਰਤੇ ਸੈੱਟ ਕਰਤੇ ਜੀ। ਹੂੰ।